ਚੈਲੰਜ ਅੱਜ ਬਾਜਵਾ ਸਾਬ੍ਹ ਮੈਨੂੰ ਨਹੀਂ ਕਹਿ ਕੇ ਗਏ, ਇਹ ਸਾਰੇ ਹੀ ਦਲਿਤ ਵਰਗ ਤੇ ਕਿਰਤੀ ਵਰਗ ਨੂੰ ਚੈਲੰਜ ਕਰਕੇ ਗਏ ਨੇ ਕਿ ਸਾਡੀ ਸੋਚਣੀ, ਇਹਨਾਂ ਦੀ ਸੋਚਣੀ ਇਹ ਆ ਕਿ ਗਰੀਬ ਘਰ ਦਾ ਕੋਈ ਬੱਚਾ ਉੱਪਰ ਨਹੀਂ ਜਾ ਸਕਦਾ ਤੇ ਨਾ ਇਹਨਾਂ ਜਾਣ ਦਿੱਤਾ।
ਮੁਰਦਾਬਾਦ, ਮੁਰਦਾਬਾਦ।
ਅੱਜ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਛੇ ਦਲਿਤ ਮੰਤਰੀ ਨੇ, ਆਮ ਘਰਾਂ ਦੇ ਉੱਠੇ ਹੋਏ ਛੇ ਦਲਿਤ ਮੰਤਰੀ ਨੇ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ, ਵਧੀਆ ਕੰਮ ਕਰ ਰਹੇ ਨੇ। ਜੇ ਤੇ ਅਰਵਿੰਦ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਦੀ ਸੋਚ ਨਾ ਆਉਂਦੀ ਤੇ ਅਸੀਂ ਪਿੰਡ ਦੇ ਮੈਂਬਰ ਨਹੀਂ ਬਣ ਸਕਦੇ। ਇਹਨਾਂ ਨੇ ਸਾਨੂੰ ਅੱਗੇ ਨਹੀਂ ਆਉਣ ਦੇਣਾ। ਇਹ ਆਪ ਸਨਾਵਰਾਂ 'ਚ ਪੜ੍ਹਨ ਵਾਲੇ, ਵੱਡੇ ਸਕੂਲਾਂ 'ਚ ਪੜ੍ਹਨ ਵਾਲੇ, ਤੇ ਜੇ ਅਸੀਂ ਸਰਕਾਰੀ ਸਕੂਲਾਂ ਦੇ ਵਿੱਚੋਂ ਪੜ੍ਹ ਕੇ, ਮੇਰੀ ਸਾਰੀ ਪੜ੍ਹਾਈ ਸਰਕਾਰੀ ਸਕੂਲਾਂ ਦੀ ਆ ਜੀ, ਮੇਰੇ ਮਾਂ ਪਿਓ ਕੋਲ ਨਹੀਂ ਹੈਗਾ ਕੁਝ, ਅਸੀਂ ਸਰਕਾਰੀ ਦੇ ਵਿੱਚ ਜਾ ਕੇ ਪੜ੍ਹ ਗਏ, ਇੱਕ ਦਿਨ ਵੀ ਮੈਂ ਪ੍ਰਾਈਵੇਟ ਸਕੂਲ 'ਚ ਨਹੀਂ ਜਾ ਕੇ ਦੇਖਿਆ।
ਜਿੰਦਾਬਾਦ, ਜਿੰਦਾਬਾਦ।
ਸਾਡੀ ਮਾਤਾ ਨੇ ਵੀ ਮਿਹਨਤ ਕੀਤੀ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅਸੀਂ ਨਾ ਛੋਟੇ ਹੁੰਦੇ 7ਵੀਂ 8ਵੀਂ ਚ ਜਦੋਂ ਪੜ੍ਹਦੇ ਹੁੰਦੇ ਸੀਗੇ ਤੇ ਕਣਕ ਵੱਢਣ ਜਾਣਾ, ਝੋਨਾ ਝਾੜਨ ਜਾਣਾ, ਮੈਂ ਛੋਟਾ ਸੀਗਾ ਤੇ ਨਾਲ ਦੇ ਜਿਹੜੇ ਲੋਕ ਸੀਗੇ, ਮੇਰੇ ਕੋਲੋਂ ਉਹਨਾਂ ਜਿੰਨਾ ਕੰਮ ਨਹੀਂ ਹੋ ਸਕਦਾ ਸੀਗਾ। ਤੇ ਜਦੋਂ ਹਿੱਸੇ ਦੀ ਗੱਲ ਆਉਣੀ, ਉਹਨਾਂ ਕਹਿਣਾ ਵੀ ਇਹਦੇ ਕੋਲੋਂ ਇੰਨਾ ਕੰਮ ਨਹੀਂ ਹੁੰਦਾ, ਬੱਚਾ ਆ ਅਜੇ। ਤੇ ਮੇਰੀ ਮਾਂ ਨੇ 1 ਘੰਟਾ ਪਹਿਲਾਂ ਰੋਟੀ ਲੈ ਕੇ ਜਾਣਾ ਉੱਥੇ ਤੇ ਆਪ ਦਾਤਰੀ ਫੜ ਕੇ ਤੇ ਜਿਹੜੀ ਮੈਂ ਪਰਾਤ ਧਰੀ ਹੁੰਦੀ ਸੀ ਨਾ, ਉਹਦੇ ਨਾਲ ਆਪ ਕਣਕ ਜਿਹੜੀ ਆ ਉਹ ਵਢਾਉਂਦੀ ਹੁੰਦੀ ਸੀਗੀ। ਔਰ ਜਦੋਂ ਰੋਟੀ ਖਵਾ ਕੇ ਵਾਪਸ ਆਉਣਾ, ਫੇਰ 1 ਘੰਟਾ ਲਾਉਣਾ ਕਿ ਅਸੀਂ ਆਪਣਾ ਪੂਰਾ ਹਿੱਸਾ ਲੈਣਾ ਆ, ਜੇ ਮੇਰੇ ਮੁੰਡੇ ਤੋਂ ਕੰਮ ਨਹੀਂ ਹੁੰਦਾ ਤੇ ਮੈਂ ਆਪ ਉਹਦੇ ਨਾਲ ਦਾਤਰੀ ਫੜ ਕੇ ਵਾਢੀ ਕਰਾਉਂਗੀ। ਤੇ ਇੱਕ ਗੱਲ ਉਹਨੇ ਮਨ ਦੇ ਵਿੱਚ ਰੱਖੀ ਸੀਗੀ, ਸਾਡੇ ਘਰੇ ਕੋਈ ਆ ਗਿਆ, ਕਹਿੰਦੇ ਜੀ ਤੁਸੀਂ ਆਪਣੇ ਮੁੰਡੇ ਨੂੰ ਕਿੰਨੀਆਂ ਜਮਾਤਾਂ ਕਰਾਉਣੀਆਂ ਨੇ? ਉਹ ਅਗਾੜੀਓਂ ਕਹਿੰਦੇ ਮੈਂ ਤੇ ਸਾਰੀਆਂ ਜਮਾਤਾਂ ਕਰਾ ਦੇਣੀਆਂ ਨੇ। ਉਹਨੂੰ ਕਿਸੇ ਨੇ ਪੁੱਛ ਲਿਆ ਸਾਰੀਆਂ ਜਮਾਤਾਂ ਹੁੰਦੀਆਂ ਕਿੰਨੀਆਂ? ਉਹ ਕਹਿੰਦੀ ਮੈਨੂੰ ਤੇ ਪਤਾ ਹੀ ਨਹੀਂ ਸਾਰੀਆਂ ਹੁੰਦੀਆਂ ਕਿੰਨੀਆਂ ਨੇ। ਆਪਣਾ ਨਾਂ ਨਹੀਂ ਲਿਖ ਸਕਦੇ, ਆਪਣਾ ਨਾਂ ਨਹੀਂ ਲਿਖ ਸਕਦੇ, ਪਰ ਤਾਂਘ ਕੀ ਸੀਗੀ ਕਿ ਮੈਂ ਆਪਣੇ ਮੁੰਡੇ ਨੂੰ ਸਾਰੀਆਂ ਜਮਾਤਾਂ ਕਰਾਉਣੀਆਂ। ਔਰ ਮੈਂ ਆਪਣੀ ਮਾਂ ਦੇ ਜ਼ੁਬਾਨ ਤੇ ਫੁੱਲ ਚੜ੍ਹਾਉਂਦਿਆਂ ਹੋਇਆਂ ਮੈਂ ਅੱਜ ਵੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਡਾਕਟਰ ਅੰਬੇਦਕਰ ਸਾਹਿਬ ਤੇ PhD ਕਰ ਰਿਹਾ ਹਾਂ। ਮੈਂ ਆਪਣੀ ਮਾਂ ਦੀ ਗੱਲ ਪੁਗਾਊਂਗਾ ਕਿ ਜੇ ਉਹਨੇ ਸੋਚਿਆ ਸੀਗਾ ਮੈਂ ਸਾਰੀਆਂ ਜਮਾਤਾਂ ਪੜ੍ਹਾਉਣੀਆਂ ਤੇ ਮੈਂ ਸਾਰੀਆਂ ਜਮਾਤਾਂ ਪੜ੍ਹਨੀਆਂ।
ਜਿੰਦਾਬਾਦ।
ਅਸੀਂ
ਬਾਜਵਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪ੍ਰਤਾਪ ਸਿੰਘ ਬਾਜਵਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪ੍ਰਤਾਪ ਬਾਜਵਾ ਹਾਏ ਹਾਏ!
ਹਾਏ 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 ਹਾਏ!
ਪ੍ਰਤਾਪ ਬਾਜਵਾ ਹਾਏ ਹਾਏ!
ਅਸੀਂ ਲੱਗੇ ਹੋਏ ਆ। ਸਾਡੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਨੇ, ਅਸੀਂ ਜਾਣਦੇ ਆ। ਔਰ ਮੈਂ ਸਰਕਾਰੀ ਸਕੂਲਾਂ ਨੂੰ ਬਹੁਤ ਨੇੜੇ ਤੋਂ ਜਾਣਦਾ, ਬਹੁਤ ਨੇੜੇ ਤੋਂ। ਮੇਰੇ ਹਲਕੇ ਦੇ ਵਿੱਚ 163 ਸਰਕਾਰੀ ਸਕੂਲ ਨੇ, primary, middle, high, senior secondary. ਮੈਂ ਆਪਣੇ ਹਲਕੇ ਦੇ ਸਾਰੇ ਸਕੂਲ ਵਿਜ਼ਿਟ ਕੀਤੇ ਆ, ਸਾਰੇ ਬੱਚਿਆਂ ਨਾਲ ਗੱਲਬਾਤ ਕੀਤੀ ਆ, ਸਾਰੇ ਮਾਪਿਆਂ ਨਾਲ ਗੱਲਬਾਤ ਕੀਤੀ ਆ, ਕਿਉਂਕਿ ਮੈਂ ਚਾਹੁੰਦਾ ਕਿ ਉਹ 163 ਸਕੂਲਾਂ ਦੇ ਵਿੱਚੋਂ, ਹਰ ਸਕੂਲ ਦੇ ਵਿੱਚੋਂ, ਹਰ ਘਰ ਦੇ ਵਿੱਚੋਂ ਈਟੀਓ ਪੈਦਾ ਹੋਵੇ।